ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਆਖਰੀ ਚੌਕੀ ਗੁਲਾਬਾ ਭੈਣੀ ਤੇ ਹੜ੍ਹ ਨਾਲ ਕੀ ਹਾਲਾਤ ਬਣ ਗਏ ਹਨ। ਤਾਰਬੰਦੀ ਖੁਰ ਗਈ, ਗੇਟ ਰੁੜ ਗਏ, ਅੰਤਰਰਾਸ਼ਟਰੀ ਸਰਹੱਦ ਦੇ ਨਾਲ ਲੱਗਦੇ ਪਿੰਡ ਤਬਾਹ ਹੋ ਗਏ। ਇਹਨਾਂ ਪਿੰਡਾਂ ਵਿੱਚ ਅੱਜ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਮੋਟਰਸਾਈਕਲ ਤੇ ਬੈਠ ਕੇ ਹਾਲਚਾਲ ਜਾਣਨ ਪੁੱਜੇ। ਤੁਸੀਂ ਵੇਖੋ ਵੀ ਇਸ ਤਰ੍ਹਾਂ ਦੇ ਵਿਧਾਇਕ ਫਾਜ਼ਿਲਕਾ ਦੇ, ਜੋ ਕਿ ਹਰ ਸਮੇਂ ਲੋਕਾਂ ਵਿੱਚ ਰਹਿੰਦੇ ਨੇ ਤੇ ਮੋਟਰਸਾਈਕਲ ਤੇ ਬੈਠ ਲੋਕਾਂ ਦੇ ਹਾਲਚਾਲ ਜਾਣਨ ਪੁੱਜੇ, ਜਿੱਥੇ ਲੋਕਾਂ ਵੱਲੋਂ ਅਤੇ ਵਿਧਾਇਕ ਵੱਲੋਂ ਕੇਂਦਰ ਸਰਕਾਰ ਤੋਂ ਇੱਥੇ ਬੰਨ੍ਹ ਬਣਾਉਣ ਦੀ ਮੰਗ ਕੀਤੀ ਗਈ ਅਤੇ ਹੋਰ ਬੋਲਦੇ ਵਿਧਾਇਕ ਅਤੇ ਪਿੰਡਾਂ ਦੇ ਲੋਕਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ ਸਾਡੇ ਨਾਲ।
ਗੇਟ ਆ ਇੱਥੇ ਸਿੱਧਾ ਗੇਟ ਹੈਗਾ, ਉਹ ਸਾਰੀ ਵੱਢ ਕੇ।
ਪਹਿਲੇ ਸਰ ਪਾਣੀ ਹੋਗਾ, ਬੜਾ ਦਰਿਆ ਸੀ ਇੱਥੇ ਚੱਲਦਾ ਪਿਆ।
ਵੱਡਾ ਦਰਿਆ ਹੋਵੇਗਾ।
ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਫਾਜ਼ਿਲਕਾ ਦੇ ਜੋ ਅੱਜ ਨਰਿੰਦਰਪਾਲ ਸਵਨਾ ਜੀ ਇਸ ਚੌਕੀ ਦੇ ਹਾਲਾਤ ਦੇਖਦੇ ਹੋਏ ਔਰ ਬਾਰਡਰ ਦੇ ਹਾਲਾਤ ਦੇਖਦੇ ਹੋਏ ਅੱਜ ਮੌਕੇ ਤੇ ਆਏ ਨੇ, ਪਹੁੰਚੇ ਨੇ, ਜੋ ਕਿ ਤਾਰਾਂ ਆਪਣੇ ਨਾਲ ਨਜ਼ਦੀਕ ਖੜੀਆਂ ਨੇ। ਇਹ ਦਰਿਆ ਹੁਣ ਅੱਜ ਚੱਲ ਰਿਹਾ ਹੈ। ਆਹ ਵੇਖੋ, ਪਾਣੀ ਸਾਰਾ ਹੁਣ ਚੱਲ ਰਿਹਾ, ਅੱਜ ਵੀ ਚੱਲ ਰਿਹਾ ਹੈ। ਜਿਹੜਾ ਕਿ ਪਾਕਿਸਤਾਨ ਤੋਂ ਦਰਿਆ ਹੁੰਦਾ ਹੋਇਆ ਹਿੰਦੁਸਤਾਨ ਦੇ ਪੰਦਰਾਂ ਸੋਲਾਂ ਪਿੰਡਾਂ ਨੂੰ ਅੱਜ ਖਤਰੇ ਦੀ ਘੰਟੀ ਵੱਜ ਰਹੀ ਹੈ। ਖਤਰੇ ਦੀ ਘੰਟੀ ਵੱਜ ਰਹੀ ਹੈ, ਜੋ ਕਿ ਅਸੀਂ ਕਣਕਾਂ ਵੀ ਅੱਜ ਸਾਡੇ ਬੀਜੇ ਨਹੀਂ ਜਾਣੀਆਂ, ਝੋਨਾ ਸਾਡਾ ਗਿਆ ਹੀ ਗਿਆ, ਕਣਕਾਂ ਨਹੀਂ ਬੀਜੀਆਂ ਜਾਣੀਆਂ। ਸੈਂਟਰ ਸਰਕਾਰ ਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਦੂਰ ਬੈਠੇ ਹੋ, ਪੰਜ ਚਾਰ ਸੌ ਹਜ਼ਾਰ ਕਿਲੋਮੀਟਰ ਦੇ, ਇੱਥੇ ਆਓ, ਵੇਖੋ ਵੀ ਕੀ ਹਾਲਾਤ ਨੇ ਸਾਡੇ ਬੀਐਸਐਫ ਦੇ, ਕੀ ਹਾਲਾਤ ਨੇ ਸਾਡੇ ਪੰਜਾਬ ਦੇ, ਕੀ ਹਾਲਾਤ ਨੇ ਪਿੰਡਾਂ ਦੇ। ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸੈਂਟਰ ਸਰਕਾਰ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਨੂੰ ਸਾਥ ਲੈ ਕੇ ਇਹ ਬੰਨ ਜਿਹੜਾ ਹੈ ਤਾਰਾਂ ਨਾਲ ਕੱਢਿਆ ਜਾਵੇ, ਤਾਂ ਹੀ ਪੰਦਰਾਂ ਵੀਹ ਪਿੰਡ ਬਚ ਸਕਦੇ ਨੇ ਔਰ ਪੰਜ ਸੱਤ ਸਾਰੀਆਂ ਚੌਕੀਆਂ ਬਚ ਸਕਦੀਆਂ ਨੇ।
ਇਸ ਮੌਕੇ ਅਸੀਂ ਖੜੇ ਹਾਂ ਪਿੰਡ ਵੱਲੇ ਸ਼ਾਹ ਠਾੜ ਉਰਫ ਗੁਲਾਬਾ ਭੈਣੀ, ਜਿਹੜਾ ਕਿ ਇਹ ਪਿੰਡ ਬਿਲਕੁਲ ਜ਼ੀਰੋ ਲਾਈਨ ਦੇ ਨਾਲ ਹੈ, ਭਾਰਤ ਪਾਕਿਸਤਾਨ ਸਰਹੱਦ ਦੇ ਉੱਪਰ ਪਿੰਡ ਹੈ। ਔਰ ਪਿੰਡ ਦੇ ਨਾਲੋਂ ਹੀ ਜਦੋਂ ਅ, ਸਤਲੁਜ ਦਰਿਆ ਪਾਕਿਸਤਾਨ ਤੋਂ ਹੁੰਦਾ ਹੈ, ਇਸ ਪਿੰਡ ਦੇ ਨਾਲੋਂ ਇੰਡੀਆ ਦੇ ਵਿੱਚ, ਇਸ ਪਿੰਡ ਦੇ ਵਿੱਚ, ਪੰਜਾਬ ਦੇ ਵਿੱਚ ਐਂਟਰ ਹੁੰਦਾ ਹੈ ਪਿੰਡ ਗੁਲਾਬਾ ਭੈਣੀ ਦੇ। ਉਹ ਜਦੋਂ ਦਰਿਆ ਐਂਟਰ ਹੁੰਦਾ ਹੈ ਆਪਣੇ ਇੰਡੀਆ ਦੇ ਵਿੱਚ, ਇਸ ਪਿੰਡ ਦੇ ਵਿੱਚ ਗੁਲਾਬਾ ਭੈਣੀ ਦੇ, ਤੇ ਉਹਦੇ ਨਾਲ ਬਹੁਤ ਵੱਡੀ ਮਾਰ ਜਿਹੜੀ ਹੈ ਸਾਡੇ ਲੋਕਾਂ ਨੂੰ ਵੱਜਦੀ ਹੈ, ਕਿਉਂਕਿ ਇਹ ਦਰਿਆ ਜਿਹੜਾ ਬਿਲਕੁਲ ਬਾਰਡਰ ਦੇ ਉੱਪਰ ਹੈ। ਹੁਣ ਵੀ ਅਸੀਂ ਦੇਖ ਕੇ ਆਏ ਹਾਂ, ਸਾਨੂੰ ਬੀਐਸਐਫ ਦੇ ਜਿਹੜੇ ਸਾਡੇ ਜਵਾਨ ਨੇ ਇਹਨਾਂ ਨੇ ਦਿਖਾਇਆ ਹੈ, ਅਧਿਕਾਰੀ ਨੇ ਦਿਖਾਇਆ ਕਿ ਪੰਦਰਾਂ ਤੋਂ ਵੀਹ ਫੁੱਟ ਦਾ ਜਿਹੜਾ ਪਾੜ ਹੈ, ਜਿਹੜਾ ਵੱਡਾ ਦਰਿਆ ਹੈ, ਉੱਥੇ ਪੈ ਚੁੱਕਿਆ ਹੈ। ਔਰ ਉਹ ਜਿਹੜਾ ਪਾੜ ਪੈਣ ਕਾਰਨ ਹੁਣ ਦੇਖੋ ਖੇਤਾਂ ਦੇ ਵਿੱਚ ਦੁਬਾਰਾ ਫਿਰ ਪਾਣੀ ਆਉਣਾ ਸ਼ੁਰੂ ਹੋ ਗਿਆ। ਇਹ ਜਿਹੜਾ ਵੱਡਾ ਦਰਿਆ ਹੈ, ਇਹ ਬਹੁਤ ਸ- ਮੁਸੀਬਤਾਂ ਜਿਹੜੀਆਂ ਇੱਥੇ ਲੋਕਾਂ ਨੂੰ ਆ ਰਹੀਆਂ ਨੇ। ਔਰ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ, ਅਸੀਂ ਪ੍ਰਪੋਜ਼ਲ ਬਣਵਾਈ ਕਿ ਇੱਥੇ ਕਿਉਂ ਨਾ ਕੋਈ ਬੰਨ ਬਣਾ ਦਿੱਤਾ ਜਾਏ, ਇਹੋ ਜਿਹਾ ਕੋਈ ਕਿਸੇ ਤਰੀਕੇ ਦਾ ਪ੍ਰਬੰਧ ਕਰ ਦਿੱਤਾ ਜਾਵੇ ਕਿ ਇਹ ਪਾਣੀ ਜਿਹੜਾ ਹੈ ਇੱਧਰ ਨਾ ਆਵੇ। ਤਾਂ ਉਦੋਂ ਵੀ ਜਿਹੜਾ ਸਾਡਾ ਦੇਸ਼ ਦਾ ਡਿਫੈਂਸ ਡਿਪਾਰਟਮੈਂਟ ਹੈ, ਰੱਖਿਆ ਮੰਤਰਾਲਾ ਹੈ, ਉਧਰੋਂ ਸਾਨੂੰ ਕੋਈ ਪੋਜ਼ਿਟਿਵ ਰਿਸਪੌਂਸ ਨਹੀਂ ਮਿਲਿਆ। ਤੇ ਅੱਜ ਅਸੀਂ ਇੱਥੇ ਖੜੇ ਹਾਂ, ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਰਕਾਰ, ਸਾਡੇ ਅਧਿਕਾਰੀ, ਸਾਡੇ ਅਫਸਰ ਸਾਹਿਬਾਨ ਸਾਰੇ ਅਸੀਂ ਤਿਆਰ ਹਾਂ, ਬੰਨ ਬਣਾਉਣ ਲਈ ਵੀ ਤਿਆਰ ਹਾਂ।
ਜਿੰਨਾ ਪੈਸਾ ਲੱਗਦਾ ਸਰਕਾਰ ਦੇਣ ਲਈ ਵੀ ਤਿਆਰ ਹੈ, ਪਰ ਸਾਨੂੰ ਜਿਹੜਾ ਰੱਖਿਆ ਮੰਤਰਾਲਾ ਸਾਡੇ ਦੇਸ਼ ਦਾ ਡਿਫੈਂਸ ਡਿਪਾਰਟਮੈਂਟ ਹੈ, ਉਹ ਸਾਨੂੰ ਇੱਥੇ ਬੰਨ ਬਣਾਉਣ ਦੀ ਇਜਾਜ਼ਤ ਦੇਵੇ। ਔਰ ਜੇ ਉਹ ਬੰਨ ਬਣ ਜੇ, ਜੇ ਕਿਸੇ ਵੀ ਤਰੀਕੇ ਕੋਈ ਵੀ ਇਹਨਾਂ ਦਾ ਹੱਲ ਹੋ ਜੇ ਤਾਂ ਕਿ ਪਾਣੀ ਜਿਹੜਾ ਦਰਿਆ ਦਾ ਇਹਨਾਂ ਪਿੰਡਾਂ ਵੱਲ ਨਾ ਆਵੇ ਤੇ ਸਾਡੇ ਪਿੰਡ ਬਚ ਸਕਦੇ ਨੇ। ਇਹ ਸਾਡੀ ਬੇਨਤੀ ਹੈ ਸਾਡੀ ਸੈਂਟਰ ਸਰਕਾਰ ਨੂੰ। ਪੰਜਾਬ ਸਰਕਾਰ ਰੈਡੀ ਹੈ ਪੈਸਾ ਦੇਣ ਨੂੰ, ਬੰਨ ਜਿਹੜਾ ਜਿੱਥੇ ਜਿੰਨਾ ਵੀ ਪੈਸਾ ਲੱਗਦਾ ਪੰਜਾਬ ਸਰਕਾਰ ਤਿਆਰ ਹੈ। ਤੁਸੀਂ ਸਾਨੂੰ ਪਰਮਿਸ਼ਨ ਦਿਓ, ਅਸੀਂ ਇਸ ਜਿਹੜੀ ਸਿਚੁਏਸ਼ਨ ਤੋਂ ਕਿਵੇਂ ਅਸੀਂ ਬਚ ਸਕਦੇ ਹਾਂ, ਸਾਡੇ ਲੋਕ ਕਿਵੇਂ ਬਚ ਸਕਦੇ ਨੇ, ਅਸੀਂ ਉਵੇਂ ਜਿੰਨਾ ਵੀ ਪੈਸਾ ਲੱਗਦਾ ਪੰਜਾਬ ਗਵਰਨਮੈਂਟ ਤਿਆਰ ਹੈ, ਪਰ ਸਾਨੂੰ ਪਰਮਿਸ਼ਨ ਜ਼ਰੂਰ ਦਿੱਤੀ ਜਾਵੇ, ਕਿਉਂਕਿ ਇਹ ਪਰਮਿਸ਼ਨਾਂ ਨੇ ਜਿਹੜੀਆਂ ਇਹ ਸੈਂਟਰ ਸਰਕਾਰ ਦੇ ਅੰਡਰ ਅੰਡਰ ਆਉਂਦੀਆਂ ਨੇ, ਕਿਉਂਕਿ ਜ਼ੀਰੋ ਲਾਈਨ ਨੇੜੇ ਆ, ਤਾਰਾਂ ਵੇਖੋ ਕਿੰਨੀਆਂ ਨੇੜੇ ਲੱਗ ਰਹੀਆਂ ਨੇ, ਤਾਂ ਸਾਰਾ ਬਾਰਡਰ ਏਰੀਆ ਹੈ। ਇਹ ਸਾਡੇ ਪਿੰਡ ਨੇ, ਇਹਨਾਂ ਨੂੰ ਬਹੁਤ ਹੱਦ ਤੱਕ ਜਿਹੜਾ ਵੱਡੇ ਦਰਿਆ ਦੇ ਪਾਣੀ ਤੋਂ, ਸਤਲੁਜ ਵੱਡਾ ਦਰਿਆ ਜਿਹੜਾ, ਉਹਦੇ ਪਾਣੀ ਤੋਂ ਬਚਾਇਆ ਜਾ ਸਕਦਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।